ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di. ਬਠਿੰਡਾ ਦੇ ਗਰੋਥ ਸੈਂਟਰ ਦੇ ਵਿੱਚ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਇੱਕ ਨੌਜਵਾਨ ਨੇ ਬਾਥਰੂਮ ਦੇ ਵਿੱਚ ਜੀਵਨ ਲੀਲਾ ਸਮਾਪਤ ਕਰ ਦਿੱਤੀ। ਮੌਕੇ ਦੇ ਉੱਤੇ ਸਹਾਰਾ ਜਨਸੇਵਾ ਦੀ ਟੀਮ ਨੇ ਲਾਸ਼ ਨੂੰ ਸਿਵਲ ਹਸਪੀਟਲ ਬਠਿੰਡਾ ਦੇ ਮੋਰਚਰੀ ਘਰ ਦੇ ਵਿੱਚ ਰੱਖ ਦਿੱਤਾ ਗਿਆ ਹੈ। ਸਹਾਰਾ ਜਨਸੇਵਾ ਦੇ ਵਰਕਰ ਦਾ ਕਹਿਣਾ ਹੈ ਕਿ ਇਹ ਨੌਜਵਾਨ ਦਿਓਨ ਖੇੜੇ ਦਾ ਰਹਿਣ ਵਾਲਾ ਹੈ ਤੇ ਇਸ ਕੁਝ ਦਿਨ ਪਹਿਲੇ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਐਡਮਿਟ ਹੋਇਆ ਸੀ। ਭੇਦ ਭਰੇ ਹਾਲਾਤਾਂ ਦੇ ਵਿੱਚ ਇਸ ਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਆਓ ਜਾਣਦੇ ਆਪਾਂ ਪੂਰਾ ਮਾਮਲਾ ਇਸ ਖਬਰ ਦੇ ਰਾਹੀਂ।
ਸਰ, ਕੀ ਨਾਮ ਹੈ ਤੇ ਕੀ ਘਟਨਾ?
ਸਰ, ਮੇਰਾ ਨਾਮ ਸੰਦੀਪ ਸਿੰਘ ਆ ਜੀ, ਸਹਾਰਾ ਜਨ ਸੇਵਾ ਵਲੰਟੀਅਰ ਆ। ਸਾਡੇ ਐਮਰਜੈਂਸੀ ਨੰਬਰ 9855533333 ਤੇ ਕਾਲ ਆਈ ਸੀ ਕਿ ਬਠਿੰਡਾ ਮਾਨਸਾ ਰੋਡ 400 ਕਿੱਲਾ ਗਰੋਥ ਸੈਂਟਰ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਇੱਕ ਨੌਜਵਾਨ ਨੇ ਸੁਸਾਈਡ ਕਰ ਲਿਆ। ਜਦ ਸਹਾਰਾ ਜਨ ਸੇਵਾ ਟੀਮ ਮੌਕੇ ਤੇ ਆ ਕੇ ਦੇਖਿਆ, ਜਿਹੜੀ ਕਿ ਉਹਦੀ ਡੈੱਡ ਬੋਡੀ ਬਾਥਰੂਮ ਦੇ ਵਿੱਚ ਪਈ ਸੀਗੀ, ਉਹਦੀ ਮੌਕੇ ਤੇ ਹੀ ਮੌਤ ਹੋਈ ਪਈ ਸੀਗੀ ਤੇ ਉਹਦੀ ਡੈੱਡ ਬੋਡੀ ਨੂੰ ਉੱਥੋਂ ਚੁੱਕ ਕੇ ਸਿਵਲ ਹਸਪਤਾਲ ਬਠਿੰਡਾ ਐਡਮਿਟ ਮੋਰਚਰੀ ਘਰ ਵਿੱਚ ਰੱਖ ਦਿੱਤਾ ਗਿਆ ਹੈ। ਬਾਕੀ ਪੁਲਿਸ ਥਾਣਾ ਸਦਰ ਚੌਂਕੀ ਕੋਟਸ਼ਮੀਰ ਆਪਣੀ ਬਣਦੀ ਕਾਰਵਾਈ ਕਰ ਰਹੀ ਹੈ। ਇਹ 3-4 ਦਿਨ ਪਹਿਲਾਂ ਹੀ ਦਾਖਲ ਹੋਇਆ ਸੀਗਾ ਤੇ ਹੈਂਡੀਕੈਪਟ ਵੀ ਸੀਗਾ, ਜਿਹੜੇ ਕਿ ਉਹਨੇ ਬਾਥਰੂਮ ਦੇ ਵਿੱਚ ਕੁੰਡਾ ਲਾ ਕੇ ਸੁਸਾਈਡ ਕਰ ਲਿਆ ਗਰਿੱਲਾ ਦੇ ਨਾਲ ਸਾਫਾ ਬੰਨ੍ਹ ਕੇ ਜੀ।
ਸ਼ਨਾਖਤ ਕੋਈ ਹੋਈ?
ਸ਼ਨਾਖਤ ਹੋ ਗਈ, ਸੋਮਰਾਜ ਨਾਮ ਆ, 32 ਕੁ ਸਾਲ ਉਮਰ ਆ, ਦਿਉਣ ਖੇੜਾ ਪਿੰਡ ਦਾ ਰਹਿਣ ਵਾਲਾ, ਜ਼ਿਲ੍ਹਾ ਮੁਕਤਸਰ।
ਕੋਈ ਵਾਰਿਸ ਵਗੈਰਾ ਮੌਕੇ?
ਵਾਰਸ ਮੌਕੇ ਤੇ ਆ ਗਏ ਸੀ ਜੀ।
ਹੁਣ ਕਿਸ ਤਰ੍ਹਾਂ ਤੁਸੀਂ ਲੈ ਕੇ ਆਏ ਹੋ ਇੱਥੇ?
ਹੁਣ ਮੋਰਚਰੀ ਵਿੱਚ ਰੱਖ ਰਹੇ ਹਾਂ ਜੀ, ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ ਜੀ।
ਔਰ ਕਿਵੇਂ ਦੀ ਡੈਥ ਹੋਈ ਹੈ, ਕੁਝ ਕਲੀਅਰ ਹੋ ਪਾਇਆ?
ਮੇਰਾ ਨਾਮ ਡਾਕਟਰ ਸਾਹਿਲ, ਮੈਡੀਕਲ ਆਫੀਸਰ। ਸਾਡੇ ਕੋਲ ਇੱਕ ਬਾਡੀ ਲੈ ਕੇ ਆਏ ਨੇ ਸਹਾਰਾ ਜਨ ਸੇਵਾ ਵੱਲੋਂ, ਜੋ ਕਿ 400 ਕਿੱਲੋ ਰੀਹੈਬ ਸੈਂਟਰ ਤੋਂ ਆਈ ਹੈ। ਪੋਸਟਮਾਰਟਮ ਲਈ ਉਹਨੂੰ ਮੋਰਚਰੀ 'ਚ ਰਖਾ ਦਿੱਤਾ ਗਿਆ ਹੈ ਤੇ ਉਹਦੀ ਅਗਲੀ ਕਾਰਵਾਈ ਕੀਤੀ ਜਾਵੇਗੀ।
ਸਰ, ਕਿਸ ਤਰੀਕੇ ਨਾਲ ਮੌਤ ਹੋਈ ਹੈ, ਕੁਝ ਪਤਾ ਲੱਗਾ?
ਉਹਨਾਂ ਦੇ ਕਹਿਣ ਮੁਤਾਬਕ ਹੈਂਗਿੰਗ ਦਾ ਕੇਸ ਕਹਿ ਰਹੇ ਨੇ, ਬਾਕੀ ਅਗਲੀ ਕਾਰਵਾਈ ਤੋਂ ਪਤਾ ਲੱਗੇਗਾ।
ਵਿਅਕਤੀ ਦਾ ਨਾਮ ਕੀ ਹੈ ਤੇ ਕਿੱਥੋਂ ਦਾ ਰਹਿਣ ਵਾਲਾ ਹੈ?
ਪੇਸ਼ੈਂਟ ਦਾ ਨਾਮ ਸੋਮਰਾਜ ਸਿੰਘ ਹੈ ਤੇ ਇਹ ਆਪਣਾ